ਆਪਣੇ ਸਫ਼ਰਾਂ ਨਾਲ ਜੁੜੇ ਸਾਰੇ, ਇੱਧਰ ਆ, ਇੱਧਰ ਆ, ਸਾਰੇ ਮਿੱਤਰ ਬੇਲੀਆਂ ਨੂੰ ਸਤਿ ਸ੍ਰੀ ਅਕਾਲ। ਇਸ ਵੇਲੇ ਆਪਾਂ ਦੁਬਈ ਦੇ ਵਿੱਚ ਹੀ ਖੜ੍ਹੇ ਆ ਤੇ ਦੁਬਈ 'ਚ ਅੱਜ ਆਪਾਂ ਜਿਹੜੀ ਸਭ ਤੋਂ ਉੱਚੀ ਬਿਲਡਿੰਗ ਇੱਥੋਂ ਦੀ, ਕੀ ਨਾਮ ਉਹਦਾ, ਬੁਰਜ ਖਲੀਫਾ, ਬੁਰਜ ਖਲੀਫਾ ਤੇ ਚੜ੍ਹਾਂਗੇ। ਉਹਦੀ ਟਿਕਟ ਲਈ ਸੀ, ਟਾਈਮ ਹੁੰਦਾ 1:30 ਵਜੇ ਦਾ ਆਪਾਂ ਨੂੰ ਟਾਈਮ ਦਿੱਤਾ ਇਹਨਾਂ ਨੇ। ਉਦੋਂ ਪਹਿਲਾਂ ਸਾਊਦੀ ਅਰੇਬੀਆ ਦੀ ਐਮਬੈਸੀ ਜਾਵਾਂਗੇ, ਅਗਲੇ ਦੇਸ਼ ਦੇ ਵੀਜ਼ੇ ਬਾਰੇ ਜਾਣਕਾਰੀ ਲੈਣੀ ਆ। ਸੋ ਮਿਲਦੇ ਹਾਂ ਆਪਾਂ ਅੱਜ ਦੇ ਸਫ਼ਰ 'ਚ ਅੱਜ ਦੀ ਵੀਡੀਓ ਦੇ ਨਾਲ ਦੁਬਈ ਦੇ ਇਹ ਰੰਗ ਦੇਖਦੇ ਦੇਖਦੇ। ਤੇ ਬੇਨਤੀ ਆ ਕਿ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਸੁਝਾਅ ਟਿੱਪਣੀਆਂ ਸਾਡੇ ਨਾਲ ਸਾਂਝੇ ਕਰਿਓ। ਇਹ ਦੁਬਈ ਦਾ ਇੱਕ ਇਲਾਕਾ, ਥੋੜ੍ਹਾ ਸ਼ਾਹੀ ਇਲਾਕਾ, ਥੋੜ੍ਹਾ ਨਹੀਂ ਪੂਰਾ ਹੀ ਆ। ਪਰਲੇ ਪਾਸੇ ਬਰ ਦੁਬਈ ਆ ਤੇ ਨਹੀਂ, ਪਰਲੇ ਪਾਸੇ ਦੇਰਾ ਤੇ ਆਪਾਂ ਬਰ ਦੁਬਈ 'ਚ ਫਿਰਦੇ ਆ। ਅਲਸੀਬ ਇਹੋ ਜਿਹਾ ਕੁਛ ਇਲਾਕਾ, ਅਲਸੀਫ। ਇੱਥੇ ਮਾੜਾ ਜਿਹਾ ਪਤਾ ਕਰਨ ਆਏ ਸੀ, ਐਮਬੈਸੀ ਨੇੜੇ ਹੀ ਸੀਗੀ। ਨੋ ਨੋ ਬੋਟ ਯਾਰ, thank you. ਬਹੁਤ ਸ਼ਾਨਦਾਰ ਇਲਾਕਾ ਹੈ। ਆਹ ਉਧਰ ਸਾਹਮਣੇ ਹੱਥ ਕਈ ਐਮਬੈਸੀਆਂ ਬਣੀਆਂ ਹੋਈਆਂ ਨੇ, ਅਮਰੀਕਾ ਦੀ ਆ, ਸਾਊਦੀ ਅਰੇਬੀਆ ਦੀ ਜਾਂ ਹੋਰ ਅੱਡੋ ਅੱਡੀ ਦੇਸ਼ਾਂ ਦੀਆਂ। ਇਹ ਸਾਰੇ ਇਲਾਕੇ 'ਚ ਹੀ ਬਣੀਆਂ ਹੋਈਆਂ। ਪਰ ਦੁਬਈ ਇਹਦੇ ਵੇ, ਪਰਲੇ ਪਾਸੇ ਦੇਰਾ ਇਹਦੇ। ਸਾਊਦੀ ਅਰੇਬੀਆ ਦਾ ਵੀਜ਼ਾ ਥੋੜ੍ਹਾ ਜਿਹਾ ਟੇਢਾ ਆਪਣੇ ਲਈ। ਟੇਢਾ ਦਾ ਕਾਰਨ ਉਹਦਾ ਇਹ ਆ ਵੀ ਜਿਹੜਾ ਬੰਦਾ ਮੁਸਲਮਾਨ ਹੋਵੇ ਉਹਨੂੰ ਸੌਖਾ ਰਹਿੰਦਾ, ਕਿਉਂਕਿ ਉੱਥੇ ਹੱਜ ਕਰਨ ਜਾਂਦੇ ਆ ਲੋਕ, ਜਾਂ ਇੱਕ ਦੂਜੇ ਨੂੰ ਕਹਿੰਦੇ ਹੁੰਦੇ ਆ ਬਾਈ ਉਮਰਾ, ਜਾਂ ਉਮਰਾ ਕਰਨ ਲਈ ਜਾਂਦੇ ਹੁੰਦੇ ਆ, ਤੇ ਮੁਸਲਮਾਨ ਬੰਦੇ ਨੂੰ ਵੀਜ਼ਾ ਸੌਖਾ ਮਿਲ ਜਾਂਦਾ ਸਾਰਾ ਸਾਊਦੀ ਦਾ। ਆਪਾਂ ਨੂੰ ਤਾਂ ਮਿਲਦਾ ਜੇ ਆਪਣੇ ਕੋਲੇ ਹੋਰ ਦੇਸ਼ਾਂ ਦਾ ਵੀਜ਼ਾ ਹੋਵੇ। ਜੇ ਆਪਣੇ ਕੋਲੇ ਮੰਨ ਲਓ ਵੀ ਯੂਰਪ ਦਾ ਵੀਜ਼ਾ ਹੈਗਾ, ਸ਼ੈਂਗਨ ਦਾ, ਜਾਂ ਯੂਕੇ, USA ਦੀ ਕੋਈ ਮੋਹਰ ਆਪਣੇ ਪਾਸਪੋਰਟ ਤੇ ਲੱਗੀ ਆ, ਫਿਰ ਆਪਣਾ ਬੰਦਾ ਸੌਖਾ ਚਲਾ ਜਾਂਦਾ। ਜਿਵੇਂ ਆਪਣਾ ਹਰਿਆਣੇ ਵਾਲਾ ਬਾਈ ਆ ਸਾਈਕਲ ਬਾਬਾ, ਉਹ ਘੁੰਮਦਾ ਰਹਿੰਦਾ ਵੀਰ, ਤੇ ਉਹ ਇਸ ਵੇਲੇ ਹੁਣ ਦੁਬਈ, ਸਾਊਦੀ ਅਰੇਬੀਆ ਘੁੰਮ ਕੇ ਆਏ। ਉਹਨਾਂ ਨੇ ਦੱਸਿਆ ਕਿ ਉਹਨਾਂ ਕੋਲ ਵੀਜ਼ੇ ਹੋਰ ਸੀਗੇ, ਤਾਂ ਕਰਕੇ ਸੌਖਾ ਸੀ। ਇਹ ਵੀਜ਼ਾ ਦਫ਼ਤਰ ਵਾਲਿਆਂ ਨੇ ਸਾਨੂੰ ਇੱਕ ਹੋਰ ਰਾਹ ਪਾਇਆ। ਇੱਕ ਵਾਫੀ ਮਾਲ ਆ ਇੱਥੇ, ਵਾਫੀ ਮਾਲ ਹੀ ਹੈ ਨਾ? ਵਾਫੀ ਮਾਲ ਦੇ ਵਿੱਚ ਕਹਿੰਦੇ ਵੀ ਸਾਡੇ ਬੰਦੇ ਬੈਠੇ ਹੁੰਦੇ ਆ, ਤੁਸੀਂ ਉਹਨਾਂ ਨਾਲ ਜਾ ਕੇ ਗੱਲਬਾਤ ਕਰੋ, ਫਿਰ ਪਤਾ ਲੱਗੂਗਾ ਵੀ ਆਪਣਾ ਵੀਜ਼ੇ ਦਾ ਕੀ ਬਣਦਾ। ਦੁਬਈ ਦੇ ਵਿੱਚ ਬਹੁਤ ਸਾਰੇ ਸ਼ਾਪਿੰਗ ਮਾਲ ਬਣੇ ਹੋਏ ਆ, ਬਹੁਤ ਹੀ ਆ, ਇੰਨੇ ਸਾਰੇ ਘੁੰਮਣੇ ਵੀ ਔਖੇ ਹੋ ਜਾਂਦੇ ਆ। ਜਿਹੜਾ ਇਹ ਮਾਲ ਆ, ਵਾਫੀ ਮਾਲ ਆ, ਇਹਦੇ ਵਿੱਚ VFX ਦਾ ਕੰਮ ਜ਼ਿਆਦਾ। ਜਿਨ੍ਹਾਂ ਲੋਕਾਂ ਨੇ ਹੋਰ ਦੇਸ਼ਾਂ ਨੂੰ ਜਾਣ ਦੀਆਂ ਫਾਈਲਾਂ ਫੂਲਾਂ ਲਾਉਣੀਆਂ ਹੁੰਦੀਆਂ ਨੇ, ਵੀਜ਼ੇ ਵੂਜ਼ੇ ਸੰਬੰਧੀ ਜਾਣਕਾਰੀ ਲੈਣੀ ਦੇਣੀ ਹੋਵੇ, ਉਹ ਇਸ ਮਾਲ ਦੇ ਵਿੱਚ ਆਉਂਦੇ ਆ। 4 ਜਨਵਰੀ ਹੋ ਗਈ ਤਰੀਕ ਅੱਜ ਤੇ ਹੁਣੇ ਲੰਘ ਕੇ ਹਟਿਆ ਕ੍ਰਿਸਮਸ, ਤਾਂ ਕਰਕੇ ਕਿਸੇ ਵੀ ਸ਼ਾਪਿੰਗ ਮਾਲ 'ਚ ਜਾਓ, ਕ੍ਰਿਸਮਸ ਵਾਲਾ ਆਹ ਦਰਖਤ ਸਾਰੇ ਪਾਸੇ ਬਣਿਆ ਹੀ ਹੁੰਦਾ। ਵੱਡਾ ਮਾਲ ਹੈ ਵੀ ਸੋਹਣਾ। ਇੱਧਰ ਨੂੰ ਦੇਵ।
ਇੱਥੇ VFS ਵਾਲਿਆਂ ਨਾਲ ਗੱਲਬਾਤ ਕਰਕੇ ਬਾਹਰ ਨਿਕਲੇ ਆ। ਉਹ ਬਾਈ ਵਰਗੇ ਕਹਿੰਦੇ ਵੀ ਉਹੀ ਸ਼ਰਤ ਰੱਖੀ ਇਹਨਾਂ ਨੇ, ਕਹਿੰਦੇ ਵੀ ਤੁਹਾਡੇ ਕੋਲ ਸ਼ੈਂਗਨ ਵੀਜ਼ਾ ਹੋਣਾ ਬੜਾ ਲਾਜ਼ਮੀ ਆ। ਤੇ ਦੂਜੀ ਗੱਲ, ਜੇ ਤੁਸੀਂ ਦੁਬਈ ਦੇ ਇੱਥੋਂ ਦੇ ਰੈਜ਼ੀਡੈਂਟ ਹੋ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਸਾਊਦੀ ਅਰੇਬੀਆ ਲਈ ਇਹ ਦੇਸ਼ ਦੀ ਐਮਬੈਸੀ ਦੇ ਵਿੱਚ, ਦੁਬਈ ਦੇ ਵਿੱਚ। ਜਿਵੇਂ ਬਾਈ ਵਰਗੇ ਆਪਣੇ ਨਾਲ ਫਿਰਦੇ ਆ, ਇਹਨਾਂ ਕੋਲੇ ਐਮੀਰੇਟਸ ਆਈਡੀਆਂ ਨੇ, ਇਹ ਇੱਥੋਂ ਦੇ ਵਾਸੀ, ਇੱਥੋਂ ਦੇ ਰੈਜ਼ੀਡੈਂਟ ਨੇ, ਇਹ ਕਰ ਸਕਦੇ ਆ। ਤੇ ਉਹਦੇ ਲਈ ਆਪਾਂ ਨੂੰ ਇਹ ਕਰਨਾ ਪਊ, ਆਪਣਾ ਹੋਮ ਕੰਟਰੀ ਜਾਣਾ ਪਊਗਾ ਇੰਡੀਆ। ਇੰਡੀਆ ਜਾ ਕੇ ਆਪਾਂ ਅਪਲਾਈ ਕਰ ਸਕਦੇ ਆ। ਚਲੋ ਦੇਖਦੇ ਆ ਮਾਹੌਲ ਕੀ ਚੱਲ ਬਣਦਾ, ਸਲਾਹ ਮਸ਼ਵਰਾ ਕਰੀ ਜਾਂਦੇ ਅਸੀਂ। ਬਾਕੀ ਉਦੋਂ ਪਹਿਲਾਂ ਚੱਲੇ ਆ ਬੁਰਜ ਖਲੀਫਾ। ਬੁਰਜ ਖਲੀਫਾ ਅੱਧੇ ਘੰਟੇ ਦੀ ਬਾਟ ਤੇ, ਸਾਡਾ ਟਾਈਮ ਦਿੱਤਾ ਹੋਇਆ ਜਿਹੜਾ, ਉਹ ਦੇਖਦੇ ਆ ਜਾ ਕੇ।
ਬਾਈ, ਅਸੀਂ ਆਹ ਪ੍ਰੋਸੈਸ ਆ, ਅਸੀਂ ਵੀਜ਼ਾ ਲੈਣਾ।
ਪੁੱਛ ਲੈਂਦੇ ਆਪਾਂ ਉਹਨਾਂ ਨੂੰ, ਫੋਨ ਕਰਕੇ ਪੁੱਛ ਲੈਂਦੇ ਆ। ਉਹ ਸਾਹਮਣੇ ਇਸ ਵੇਲੇ ਫਰੇਮ 'ਚ ਬੁਰਜ ਖਲੀਫਾ ਹੀ ਦਿਸੀ ਜਾਂਦਾ। ਇਹਨੂੰ ਕਈ ਦਿਨਾਂ ਦੇ ਆਪਾਂ ਦੂਰੋਂ ਦੂਰੋਂ ਦੇਖੀ ਜਾਂਦੇ ਆ ਤੇ ਅੱਜ ਮੌਕਾ ਭਿੜਿਆ। ਅੱਜ ਇਹਨੂੰ ਬਿਲਕੁਲ ਨੇੜਿਓਂ ਇਹਦੇ ਵਿੱਚ ਖੜ ਕੇ ਦੇਖਾਂਗੇ ਵੀ ਸ਼ਹਿਰ ਕਿਹੋ ਜਿਹਾ ਦਿਖਦਾ ਤੇ ਟਾਵਰ ਨੂੰ ਇਹਦੀ ਜੜ੍ਹ 'ਚ ਖੜ ਕੇ ਦੇਖਾਂਗੇ। ਇਹਨਾਂ ਦੇਸ਼ਾਂ 'ਚ ਆਪਾਂ ਸਫ਼ਰ ਕਰਦੇ ਦੇਖਿਆ ਵੀ ਕਦੇ ਵੀ ਟ੍ਰੈਫਿਕ ਜਾਮ ਨਹੀਂ ਲੱਗਦੇ, ਹਮੇਸ਼ਾ ਮੂਵਿੰਗ ਟ੍ਰੈਫਿਕ ਹੁੰਦਾ। ਪਰ ਜੇ ਇਹ ਡਾਊਨਟਾਊਨ ਦਾ ਇਲਾਕਾ, ਇੱਥੇ ਗੱਡੀਆਂ ਨੂੰ ਮਾੜਾ ਮੋਟਾ ਰੁਕਣਾ ਪੈਂਦਾ, ਬ੍ਰੇਕ ਲਾਉਣੇ ਪੈਂਦੇ ਆ। ਤੇ ਇਹਦੇ ਨੇੜੇ ਹੋ ਰਹੇ ਆ, ਦੇਖਦੇ ਆ ਇਹਨੂੰ ਜਾ ਕੇ ਨੇੜਿਓਂ। ਅੱਧੇ ਘੰਟੇ ਦਾ ਸਮਾਂ ਹੋਰ ਲਿਆ ਉਹਨਾਂ ਤੋਂ ਫੋਨ ਕਰਕੇ, ਕਹਿੰਦੇ ਅਸੀਂ ਲੇਟ ਹੋ ਗਏ ਸੀਗੇ। ਐਮਾਰ ਬਿਲਡਿੰਗਸ, ਪਾਰਕਿੰਗ ਵੀ ਇਹਦੀ ਮਸਾਂ ਲੱਭਦੀ ਆ। At the top Burj Khalifa. Parking ਲੱਭਦੇ ਲੱਭਦੇ 1.5-2 ਘੰਟੇ ਲੱਗ ਗਏ। ਪਾਰਕਿੰਗ ਸੀ ਬਹੁਤ ਨੇ, ਪਰ ਗੱਡੀ ਇੰਨੀ ਹੈ ਵੀ ਪਾਰਕਿੰਗ ਵਾਸਤੇ ਥਾਂ ਵਿਹਲਾ ਨਹੀਂ ਹੁੰਦਾ। ਆ ਇੱਕ ਹੋਰ ਪਾਸੇ ਲਿਆ ਕੇ ਪਾਰਕਿੰਗ ਕੀਤਾ ਗੱਡੀ ਨੂੰ। ਚਾਈਨਾ ਟਾਊਨ ਆ ਇਹ, ਇੱਥੋਂ ਉਧਰ ਨੂੰ ਜਾਵਾਂਗੇ ਬੁਰਜ ਖਲੀਫੇ ਵੱਲ ਨੂੰ। ਐਟ the top ਜਾਣ ਲਈ ਇੰਨੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਬਹੁਤ ਖਲਕਤ ਆ ਬਾਈ ਇਸ ਹਿਸਾਬ ਨਾਲ ਤਾਂ ਯਾਰ। 2-2.5 ਘੰਟੇ ਵੱਟ ਤੇ ਇਹਨਾਂ ਦੇ ਲੱਗਣਗੇ। ਧੁਰੋ ਧੁਰਾ ਕੰਮ ਬਾਈ ਓਏ, ਦੁਨੀਆ ਦੀ ਉੱਚੀ ਬਿਲਡਿੰਗ ਆ, ਉਹਨੂੰ ਦੇਖਣ ਵਾਸਤੇ ਲੋਕਾਂ 'ਚ ਐਂ ਤਾਂਘ ਆ। ਭੀੜ ਭੂੜ ਜ਼ਿਆਦਾ ਹੋਣੇ ਕਰਕੇ ਮੁੰਡੇ ਭੂ ਕਰਕੇ ਹੋ ਕੇ ਮੁੜ ਆਏ ਤੇ ਉਹ ਕਹਿੰਦੇ ਵੀ ਬਾਹਲਾ ਟਾਈਮ ਲੱਗੂਗਾ, ਲਾਈਨਾਂ ਬਾਹਲੀਆਂ ਲੰਮੀਆਂ ਸੀਗੀਆਂ, ਹਿਸਾਬ ਕਿਤਾਬ ਨਹੀਂ ਬਣਿਆ ਗੱਲ ਦਾ। ਅਸੀਂ ਮੋਟਾ ਮੋਟਾ ਹਿਸਾਬ ਜਿਹਾ ਲਾਇਆ ਵੀ ਦੁਬਈ ਫਰੇਮ 'ਚ ਚੜ੍ਹੇ ਸੀ, ਜਿਹੋ ਜਿਹਾ ਉੱਥੋਂ ਸ਼ਹਿਰ ਦਿਸਦਾ ਉਹੋ ਜਿਹਾ ਇੱਥੋਂ ਦਿਸਦਾ। ਤੇ ਦੇਖਦੇ ਆਂ ਬਾ ਉੱਥੋਂ ਕੇਰਾਂ ਦਾ ਸੀ ਮੁੜ ਕੇ ਆਏ ਤੇ ਹੁਣ ਪਾਰਕਿੰਗ 'ਚ ਫਿਰਦੇ ਆਂ। ਕਿਸੇ ਵੀ ਸ਼ਹਿਰ ਦਾ ਇੱਕ ਖਾਸ ਬਾਜ਼ਾਰ ਹੁੰਦਾ ਜਿੱਥੇ ਲੋਕ ਖਰੀਦਦਾਰੀ ਕਰਨ ਲਈ ਆਉਂਦੇ ਆ, ਤੇ ਆਹ ਬਾਰ ਦੁਬਈ ਆ। ਕੱਲ੍ਹ ਪਰਸੋਂ ਬਾਰ ਦੁਬਈ ਨੂੰ ਆਪਾਂ ਦੇਖਿਆ ਵੀ ਸੀ। ਆਹ ਲਿਖਿਆ ਹੋਇਆ ਵਾਹਿਗੁਰੂ। ਇਹ ਬਾਈ ਜੀ ਕੀ ਇੱਥੇ ਕੱਪੜੇ ਦੀ ਦੁਕਾਨ ਆ ਹਨਾ, ਪੰਜਾਬੀਆਂ ਦੀਆਂ ਕੱਪੜਿਆਂ ਦੀਆਂ ਦੁਕਾਨਾਂ ਵੀ ਹੈਗੀਆਂ ਇਹਦੇ 'ਚ। ਤੇ ਇਹ ਮੁੱਖ ਜਗ੍ਹਾ ਜਿੱਥੇ ਲੋਕ ਖਰੀਦਦਾਰੀ ਕਰਦੇ ਆ, ਸੋਨਾ ਸਪਟਾ ਵੀ ਹੁੰਦਾ ਖੈਰ ਇੱਥੇ।
ਤੇ ਇਹਦੇ ਪਰਲੇ ਪਾਸੇ ਲੰਘਾਂਗੇ ਆਪਾਂ, ਇੱਕ ਜਿਹੜੀ ਵਿਚਾਲੇ ਇੱਕ ਨਹਿਰ ਜਿਹੀ ਪੈਂਦੀ ਆ, ਫਿਰ ਆਪਾਂ ਦੂਜੇ ਪਾਸੇ ਵੜ ਜਾਂਗੇ। ਉਹ ਆਊਗਾ ਮੇਰੇ ਖਿਆਲ 'ਚ, ਉਹਦਾ ਨਾਂ ਦੇਰਾ, ਦੇਰਾ ਦੁਬਈ। ਇਹ ਖਾਸ ਜਗ੍ਹਾ ਨੇ ਦੁਬਈ ਦੀਆਂ ਜਿੱਥੇ
ਇਹਦੇ ਪੁਰਾਣੀ ਦੁਬਈ ਇੱਥੋਂ ਸ਼ੁਰੂ ਹੋਈ ਆ।
ਪੁਰਾਣੀ ਦੁਬਈ ਇੱਥੋਂ ਸ਼ੁਰੂ ਹੁੰਦੀ ਹੈ।
ਜਿਹੜਾ
ਜਿਹੜਾ ਦੇਵ ਆਪਾਂ ਦੁਬਈ ਫਰੇਮ ਨਹੀਂ ਦੇਖਿਆ ਸੀ, ਦੁਬਈ ਫਰੇਮ ਦੇ ਪਰਲੇ ਪਾਸੇ ਨਵੀਂ ਦੁਬਈ ਆ।
ਹੂੰ ਹੂੰ
ਜੇ ਆਪਾਂ ਖੜ ਕੇ ਦੇਖੀਏ ਤਾਂ ਇਧਰਲੇ ਪਾਸੇ ਸਾਰੀ ਇਹ ਪੁਰਾਣੀ ਦੁਬਈ ਆ।
ਹਾਂ।
ਜਿਹੜੇ ਇੱਥੇ ਪੁਰਾਣੇ ਬੰਦੇ ਰਹਿੰਦੇ ਉਹ ਦੱਸਦੇ ਆ, ਕਹਿੰਦੇ ਵੀ ਜਦੋਂ ਹੋਰ 40 ਸਾਲ ਪਹਿਲਾਂ ਕਿਸੇ ਨੇ ਸ਼ਾਪਿੰਗ ਕਰਨੀ ਹੁੰਦੀ ਸੀਗੀ ਪਿੰਡਾਂ ਨੂੰ ਜਾਣ ਵੇਲੇ, ਤਾਂ ਇਹਨਾਂ ਬਾਜ਼ਾਰਾਂ 'ਚੋਂ ਆ ਕੇ ਆਪਦਾ ਲੀੜਾ ਲੱਤਾ ਖਰੀਦਦੇ ਹੁੰਦੇ ਸੀ ਤੇ ਪਿੰਡਾਂ ਨੂੰ ਚੜ੍ਹਦੇ ਹੁੰਦੇ ਸੀ।
ਕਿੱਥੇ ਆ ਜਮ ਜਮ?
ਇੱਥੇ ਨੇੜੇ ਤੇੜੇ ਹੋਣੇ, ਦਿਨ ਵੀਰਵਾਰ ਦਾ ਅੱਜ, ਵੈਸੇ ਸ਼ੁੱਕਰਵਾਰ ਨੂੰ ਹੁੰਦੀ ਛੁੱਟੀ ਤਾਂ ਠੀਕ। ਅੱਜ ਇੱਥੇ ਆ ਪਾਰਕਿੰਗ ਪੂਰਕਿੰਗ ਜਿਵੇਂ ਬਾਜ਼ਾਰਾਂ ਦੇ ਵਿੱਚ ਵੀ ਇਹ ਪੂਰੇ ਭੀੜੇ ਬਾਜ਼ਾਰ ਨੇ ਇੱਥੋਂ ਦੇ, ਇੱਥੇ ਵੀ ਸਾਰਾ ਕੁਝ ਸੁਚੱਜੇ ਢੰਗ ਨਾਲ ਕੀਤਾ ਹੋਇਆ। ਹਾਲਾਂਕਿ ਵੱਧ ਕਾਰਾਂ ਹੋਣੇ ਕਰਕੇ ਇਹਨਾਂ ਨੂੰ ਸਮੱਸਿਆ ਤਾਂ ਜ਼ਰੂਰ ਆਉਂਦੀ ਹੈ ਪਾਰਕਿੰਗ ਦੀ, ਗਾਂਹ ਪਿਛਾਂਹ ਕਰਕੇ ਬੰਦਾ ਗੱਡੀਆਂ ਪਾਰਕ ਕਰ ਲੈਂਦਾ। ਇੱਥੇ ਇੱਕ ਮੋਬਾਈਲਾਂ ਵਾਲੇ ਵਾਹਵਾ ਮਸ਼ਹੂਰ ਵੱਜਦੇ ਆ, ਜਮ ਜਮ ਨਾਂ ਤੇ ਆ ਉਹਨਾਂ ਦਾ ਕੰਮ। ਪਾਕਿਸਤਾਨ ਦੇ ਨੇ ਉਹ, ਠੀਕ ਆ। ਵੈਸੇ ਮੋਬਾਈਲਾਂ ਦਾ ਮਾੜਾ ਜਿਹਾ ਸਵਾਦ ਲੈਣਾ। ਬਲਦੇਵ ਦੀ ਰਾਏ ਆ ਫੋਨ ਲੈਣ ਦੀ, ਸ਼ਾਇਦ ਕੋਈ ਖਰੀਦਿਆ ਜਾਵੇ। ਇੱਧਰਲੇ ਪਾਸੇ ਫਾਇਰ ਖਾਲੀ ਨਿਕਲ ਗਿਆ ਸੀ। ਇੱਧਰਲੇ ਪਾਸੇ ਆ ਸਿਉਣੇ ਦੀਆਂ ਦੁਕਾਨਾਂ ਨੇ ਸਾਰੀਆਂ। ਇਹ ਚੀਜ਼ 'ਚ ਸਾਡੀ ਆਪਦੀ ਦਿਲਚਸਪੀ ਘੱਟ ਆ, ਤਾਂ ਕਰਕੇ ਅਸੀਂ ਬਾਹਲਾ ਨੇੜੇ ਵੀ ਨਹੀਂ ਗਏ ਇਹਦੇ ਹਜੇ, ਤੇ ਜਾ ਕੇ ਕੋਈ ਲੈਣਾ ਵੀ ਨਹੀਂ। ਕਹਿੰਦੇ ਵੀ ਇਹ ਹੁਣ ਜਿਹੜਾ ਸੋਨੇ ਦਾ ਫਰਕ ਆ ਆਪਣੇ ਨਾਲ ਤੋਲੇ ਮਗਰ ਕੋਈ 5-6 ਹਜ਼ਾਰ ਦਾ ਤੋਲੇ ਦਾ ਫਰਕ ਆ ਰੇਟ ਦਾ। ਤੇ ਅਸੀਂ ਗੱਲਾਂ ਕਰਦੇ ਵੀ ਕੋਈ ਬਾਹਲਾ ਫਰਕ ਵੀ ਨਹੀਂ ਹੈਗਾ ਇਹ, ਤੇ ਨਾ ਹੀ ਇਹ ਏਅਰਪੋਰਟ ਤੋਂ ਟੱਪਣ ਦਿੰਦੇ ਆ। ਕੋਈ ਬੱਝਵਾਂ ਜਿਹਾ ਸੋਨਾ ਹੁੰਦਾ, ਕੋਈ ਤੋਲੇ ਦੋ ਤੋਲੇ ਬਸ ਜਿਹੜਾ ਲਿਜਾਣ ਦਿੰਦੇ ਆ। ਬਾਕੀ ਇਹਦੇ ਬਾਰੇ ਇਹ ਸੁਣਿਆ ਵੀ ਕਹਿੰਦੇ ਬੀਬੀਆਂ ਨੂੰ ਵੱਧ ਸੋਨਾ ਲਿਜਾਣ ਦੀ ਇਜਾਜ਼ਤ ਹੁੰਦੀ ਆ। ਜੋ ਗੀਤ ਹਲੇ ਮੈਂ ਨਹੀਂ ਗਾਏ, ਜੋ ਗੀਤ ਹਲੇ ਮੈਂ ਗਾਏ, ਤੂੰ ਮੰਗ ਜ਼ਿੰਦਗੀ ਦੀ ਖੈਰ।
ਕਿਤੇ ਯਾਰ 88 ਮੀਟਰ, 88 ਮੀਟਰ ਦੱਸਦੇ ਯਾਰ।
ਆਹ ਦੁਕਾਨ ਆ ਜਮ ਜਮ, ਇਹ ਸਾਰੇ ਬੇਲੀ ਵਿੱਚ ਪਾਕਿਸਤਾਨ ਵਾਲੇ ਬੈਠੇ ਆ।
ਕੁੱਦਿਆ 3 ਮੀਟਰ ਦੱਸੀ ਜਾਂਦਾ ਇੱਥੇ ਯਾਰ, ਵੇਖੀ ਤਾਂ ਕਿਹੜੀ ਗਲੀ 'ਚ?
3 ਮੀਟਰ ਦੇ ਬਈ ਇੱਧਰ ਆਹ ਗਲੀ 'ਚ ਆ, ਆਹ ਪਿਛਲੀ ਗਲੀ 'ਚ। ਇਹ ਇੱਥੇ ਮੋਬਾਈਲਾਂ ਦੀਆਂ ਦੁਕਾਨਾਂ ਨੇ, ਖਾਸ ਕਰਕੇ ਦੇਸ਼ ਦੇ ਵਿੱਚ ਆਈਫੋਨ ਦੀ ਵਾਹਵਾ ਖਿੱਚ ਕਰਦੇ ਆ ਜਿਹੜੇ ਬਾਹਰੋਂ ਲੋਕ ਆਉਂਦੇ ਆ ਘੁੰਮਣ ਫਿਰਨ ਲਈ। ਇੱਧਰ ਆਪਣੇ ਭਾਜੀ ਹੁਣਾਂ ਨੇ ਵੀ ਕੋਡ ਕੱਢਤਾ ਅੱਜ। ਲੜਕਾ ਲੋਕ ਬਾਈ ਨੇ ਲਿਆ 512 GB। ਕਿਹੜਾ ਦਿਵਿਆ ਇਹ?
IPhone 15 Pro Max।
iPhone 15 Pro Max। ਤੇ Pro Max ਦਾ ਸਾਨੂੰ ਸੁੱਖ ਇਹ ਹੁੰਦਾ ਵੀ ਬੈਟਰੀ ਵੱਧ ਕੱਢਦਾ, Pro battery ਵੱਧ ਘੱਟ।
ਔਰ ਨਾਲੇ ਇਹ ਦੱਸਦੇ ਵੀ ਸਾਰੇ ਪੈਸੇ ਨਹੀਂ ਨਗਦ ਦਿੱਤੇ, ਪਹਿਲਾਂ ਵਾਲਾ ਵੇਚ ਕੇ ਪੈਸੇ ਦਿੱਤੇ ਅੱਧੇ ਕੁ। ਇਹਦੇ 'ਚ ਆਪਾਂ ਪਾਇਆ ਥੋੜੇ ਜਿਹੇ ਪੈਸੇ ਪਾਏ ਆ, ਮਤਲਬ 40,000 ਰੁਪਈਆ ਆਪਣਾ ਨਵਾਂ ਪਾਇਆ, 80,000 ਦਾ ਪਹਿਲਾਂ ਵਾਲਾ ਵੇਚਤਾ।
ਇਹ ਆਪਾਂ ਨੂੰ ਪੈ ਗਿਆ ਦਿਵਿਆ ਆਪਣੇ ਵਾਲੇ ਹਿਸਾਬ ਨਾਲ 1,20,000 ਦਾ ਪੈ ਗਿਆ।
1,20,000 ਦਾ।
512।
80,000 ਦਾ ਮੈਂ ਪੁਰਾਣਾ ਵੇਚਤਾ, ਉਹ ਮੇਰੀ ਪਿੰਡ ਡੀਲ ਹੋ ਗਈ ਆ, ਜਾ ਕੇ ਦੁਕਾਨ ਵਾਲੇ ਨੂੰ ਫੜਾ ਦੇਣਾ।
ਬੈਸ ਸੌਦੇ ਮਾਰਦੇ ਫਿਰਦੇ ਆ ਮੁੰਡੇ।
40,000 ਵਿੱਚ ਪਾ ਕੇ ਇਹ ਨਵਾਂ ਆ ਗਿਆ।
ਇੱਥੋਂ ਇਹ ਐਕਟੀਵੇਟ ਕਰਕੇ ਲਿਜਾਣਾ ਜ਼ਰੂਰੀ ਹੁੰਦਾ, ਨਹੀਂ ਫਿਰ ਆਪਣੇ ਵਾਲੇ ਏਅਰਪੋਰਟ ਤੇ ਥੋੜੀ ਸਮੱਸਿਆ ਖੜੀ ਹੋ ਸਕਦੀ ਹੈ। ਠੀਕ ਹੈ ਨਾ ਵੀਰੇ?
ਬਿੱਲ
ਬਾਕੀ ਦੇਬੇ ਉਹ ਪੈਸੇ ਵੀ ਘਟਾਤੇ ਇਹਨਾਂ ਨੇ ਆਪਾਂ ਨੂੰ।
ਘਟਾ ਦੇ, ਹਾਂ, ਟੈਕਸ ਵਾਲੇ ਵੀ ਘਟਾ ਦੇ।
ਹਲਕੀਆਂ ਫੁਲਕੀਆਂ ਖਰੀਦਦਾਰੀਆਂ ਕਰਦੇ ਕਰਦੇ, ਹਲਕੀ ਖਰੀਦਦਾਰੀ ਨੇ, ਖਰੀਦਦਾਰੀ ਤਾਂ ਵੱਡੀ ਸੀ, ਪਰ ਹੁਣ ਭਾਜੀ ਹੁਣਾਂ ਦੇ ਬਲੌਗਾਂ 'ਚ ਮੇਰਾ ਚਿਹਰਾ ਹੋਰ ਸਾਫ਼ ਦਿਸਿਆ ਕਰੂ। ਆ ਫੜ ਰਾਜੇ।
ਰੰਗ ਗੋਰਾ ਕਰਨ ਦੇ ਮਾਰੇ ਮੈਂ ਕੂਲਾ ਫੱਕਿਆ ਇਹ।
ਸਾਡੇ ਚੋਂ ਜਿਹੜਾ ਕੋਈ ਵੱਡਾ ਫੋਨ ਲੈ ਲੇ, ਦੂਜੇ ਨੂੰ ਸੁੱਖ ਹੋ ਜਾਂਦਾ, ਫੋਟੋਆਂ ਸੌਖੀ ਦੂਜੇ ਦੀਆਂ ਵਧੀਆ ਆਉਂਦੀਆਂ ਨੇ।
ਬਾਈ, ਇਹਦਾ ਰੰਗ ਹੀ ਗੋਰਾ ਕਰਨ ਦੇ ਮਾਰੇ ਮੈਂ ਕੂਲਾ ਫੱਕਿਆ। ਇਹ ਵਿੱਚੋਂ।
ਓ ਹਾਂ, ਇਹਨੂੰ ਚੱਕ, ਮੈਨੂੰ ਦਵਾਈ ਦੇਣੀ ਆ ਗਿਆ। ਮੈਂ ਬਾਹਰ ਖੜਾ ਫੋਨ ਤੇ ਗੱਲ ਕਰੀ ਜਾਂਦਾ ਸੀ। ਆਪਣੇ ਸਫ਼ਰਾਂ ਤੇ ਕੋਈ ਕੋਈ ਦਿਨ ਬਹੁਤ ਖੱਜਲ ਖਵਾਰੀਆਂ ਤੇ ਠੇਡੇ ਖਾਣ ਵਾਲੇ ਹੁੰਦੇ ਆ। ਅੱਜ ਦਾ ਦਿਨ ਵੀ ਆਪਣਾ ਉਹੋ ਜਿਹਾ ਹੀ ਸੀ। ਪਹਿਲਾਂ ਅੰਬੈਸੀ ਗਏ, ਉਹਨਾਂ ਨੇ ਜਵਾਬ ਦਿੱਤਾ। ਫਿਰ ਉਹ ਦੇਖਣ ਚੜ੍ਹ ਗਏ ਬੁਰਜ ਖਲੀਫਾ, ਉੱਥੋਂ ਵੀ ਜਵਾਬ ਵਾਲੀ ਗੱਲ ਜੀ ਬਣੀ ਕਿਉਂਕਿ ਭੀੜ ਜ਼ਿਆਦਾ ਸੀ। ਦੇਖ ਵੀ ਲੈਂਦੇ ਉਹਨੂੰ ਆਪਾਂ ਚੰਗੀ ਤਰ੍ਹਾਂ, ਪਰ ਗੱਲ ਇਹ ਹੋ ਗਈ ਵੀ ਫੋਨ ਫੜਾ ਆ। ਬਲਦੇਵ ਨੂੰ ਘਰੇ ਜ਼ਰੂਰੀ ਕੰਮ ਪੈ ਗਿਆ। ਹੁਣ ਇਹ ਪੰਜਾਬ ਚੱਲਿਆ ਲੜਕਾ ਅੱਜ, ਇਹ ਅੱਜ ਚੱਲਿਆ ਤੇ ਵਾਪਸੀ ਦੀ ਟਿਕਟ ਵੀ ਕਰਾਈ ਹੋਈ ਆ। ਅਸੀਂ ਹਿਸਾਬ ਕਿਤਾਬ ਦੇਖਦੇ ਆ ਕੀ ਬਣਦਾ। ਆਉਂਦੇ ਦਿਨਾਂ 'ਚ ਇਹਦੇ ਜਿਹੜੇ ਦੁਬਈ ਦੇ ਰੰਗ ਢੰਗ ਆ, ਉਹ ਮੈਂ ਦੇਖੂੰਗਾ। ਇਹ ਸਾਡਾ ਨਵਾਂ ਤਜਰਬਾ ਹੋਊਗਾ ਵੀ ਅਸੀਂ ਇਕੱਲੇ ਘੁੰਮਾਂਗੇ। ਮੈਂ ਇਕੱਲਾ ਘੁੰਮੂੰਗਾ ਅਸਲ ਦੇ ਵਿੱਚ।
ਮੈਂ ਜਾ ਕੇ ਪੰਜਾਬ ਘੁੰਮੂੰਗਾ।
ਇਹ ਲੜਕਾ ਆ ਜਾਊਗਾ, ਇਹਦੀ ਟਿਕਟ ਕਰਾਈ ਹੋਈ ਆ ਵਾਪਸੀ ਦੇ, ਕੰਨ ਖਿੱਚੇ ਹੋਏ ਆ। ਰਾਜੇ, ਪਾਸਪੋਰਟ ਸਾਂਭ ਲਿਆ?
ਹਾਂਜੀ, ਸਾਂਭ ਲਿਆ।
ਇਸ ਵੇਲੇ ਆਪਾਂ ਖੜੇ ਆ ਰਸਲ ਖੇਮਾ। ਇਹਦੀਆਂ ਸੱਤ ਐਮੀਰੇਟਾਂ ਦੇ ਵਿੱਚੋਂ ਅਜਮਾਨ ਤੇ ਉਮਲ ਕੁਵੈਨ ਦੇ ਵਿੱਚ ਏਅਰਪੋਰਟ ਹੈ ਨਹੀਂ, ਬਾਕੀ ਸਾਰੀਆਂ 'ਚ ਏਅਰਪੋਰਟ ਆ। ਤੇ ਇੱਥੇ ਰਸਲ ਖੇਮਾ ਆਏ ਆ, ਇੱਥੋਂ ਬਲਦੇਵ ਨੂੰ ਹੁਣ ਚੜਾਵਾਂਗੇ ਰਾਤੋਂ ਰਾਤ ਪੰਜਾਬ।
ਫੁੱਲਾਂ ਦਾ ਗੁਲਦਸਤਾ ਜਿਹਾ ਤਾਂ ਲਿਆਂਦਾ ਨਹੀਂ ਮੈਂ।
ਫੁੱਲਾਂ ਦਾ ਗੁਲਦਸਤਾ ਆਉਣ ਵੇਲੇ ਦੇਈਦਾ ਹੁੰਦਾ, ਜਾਂਦੇ ਨੂੰ ਕੌਣ ਦਿੰਦਾ?
ਅੱਛਾ।
ਤੁਸੀਂ ਆਹ ਸਾਂਭੋ ਰਾਜੇ।
ਤੁਸੀਂ ਲੈ ਕੇ ਰੱਖਿਓ ਉੱਥੇ ਹੁਣ।
50 ਦਿਨਾਂ ਬਾਅਦ ਇੰਡੀਅਨ ਰੂਪੀ ਦੀ ਲੋੜ ਪਈ ਆ।
Thank you.
ਮੇਰੀ ਗੱਲ ਸੁਣ ਲਾ, ਇਹ ਬੇਲੋੜੇ ਨਹੀਂ ਖਰਚਣੇ ਇਹ।
ਮੈਂ ਕਲਿੱਪ ਬਣਾਈ ਜਾਊਂਗਾ ਵੀਡੀਓ ਜਿੱਥੇ ਜਿੱਥੇ ਲਾਊਂਗਾ ਤੇ ਘਰੇ ਜਾ ਕੇ ਤੁਹਾਨੂੰ ਸੈਂਡ ਕਰ ਦੂੰਗਾ।
ਹਿਸਾਬ ਕਰਨਾ ਤੇਰੇ ਨਾਲ। ਤੇ ਇਹ ਇੱਥੋਂ ਦਾ ਬਾਈ ਇੰਟਰਨੈਸ਼ਨਲ ਏਅਰਪੋਰਟ ਆ, ਨਿੱਕਾ ਜਿਹਾ ਏਅਰਪੋਰਟ ਆ ਇਹਦਾ ਰਸਲ ਖੇਮੇ ਦਾ। ਇੱਥੋਂ ਦੇਵ ਭਾਜੀ ਹੋਣੀ ਚੜ੍ਹਨਗੇ ਤੇ ਮੇਰੇ ਨਾਲੋਂ 1.5 ਘੰਟਾ ਅੱਗੇ ਹੋ ਜਾਣਾ ਇਹਨੇ ਪੰਜਾਬ ਪਹੁੰਚ ਕੇ, ਗਰਮੀ ਤੋਂ ਠੰਡ ਵੱਲ। ਖਿਲਾਰ ਲਿਆ ਸਮਾਨ ਭਾਜੀ ਹੋਣਾਂ ਨੇ। ਦੇਬੇ, ਉਹ ਬੋਤਾ ਜਿਹਾ ਪਾ ਲਈਂ ਝੋਲੇ 'ਚ।
ਉੱਤੇ ਹੀ ਪਾਉਂਗਾ ਨਾ ਮੈਂ, ਖਰਾਬ ਜਿਹਾ ਨਾ ਹੋਵੇ ਫਿਰ ਜੀ।
ਆਹੋ, ਫਿਸੇ ਨਾ ਉਹ। ਇਹ ਫੜਾ ਦੀਂ ਜਵਾਕੜੀ ਨੂੰ। ਹਜੇ ਭਾਜੀ ਤਾਰਾਂ ਤੂਰਾਂ ਭੁੱਲ ਰਹੇ ਨੇ ਨਵੇਂ ਆਈਫੋਨ ਦੀਆਂ।
ਸਾਡੇ ਬੱਲੇ ਆ ਰਿਕਾਰਡ ਬੋਲਦੇ।
ਚਲੋ ਠੀਕ ਆ ਲੜਕੇ, ਤੁਸੀਂ ਨਿਕਲੋ।
ਤੁਸੀਂ ਪਹੁੰਚੋ ਟਾਈਮ ਨਾਲ, ਤੁਸੀਂ ਹਨੇਰੇ 'ਚ ਜਾਣਾ, ਮੈਂ ਤਾਂ ਚੱਲ ਜਹਾਜ਼ ਤੇ ਜਾਣਾ।
ਹਾਂ, ਇਕੱਠੀ ਹੈ ਮੇਰੀ।
ਹੋਰ ਤੁਸੀਂ ਬਾਈ ਰੋਡ ਜਾਣ ਵਾਲੇ ਲੋਕ।
ਗਰੀਬ ਲੋਕ। ਚਲੋ ਠੀਕ ਹੈ ਭਾਜੀ ਫਿਰ।
ਠੀਕ ਹੈ ਭਾਜੀ।
ਓਕੇ।
ਓਕੇ ਬਾਈ, ਆਉਣਾ ਛੇਤੀ ਛੇਤੀ ਬਾਈ।
ਆ ਜਾਓ ਜੀ, ਆ ਜਾਓ।
ਠੀਕ ਹੈ ਤਾਂ Ghudda Singh ਜੀ।
ਓਕੇ, ਬਹੁਤ ਵਧੀਆ ਲੱਗਿਆ ਬਾਈ ਜੀ ਤੁਹਾਨੂੰ ਮਿਲ ਕੇ।
ਓਕੇ।
ਠੀਕ ਹੈ।
ਧਿਆਨ ਨਾਲ ਜਾਣਾ ਤੇ ਰਸਤੇ 'ਚ ਕੋਈ ਵੀ ਹੱਥ ਕਰੇ, ਕੁਝ ਵੀ ਕਰੇ, ਗੱਡੀ ਨਹੀਂ ਰੋਕਣੀ ਹੈਗੀ।
ਠੀਕ ਹੈ ਬਾਈ ਜੀ।
ਠੀਕ ਹੈ, ਬਾਰੀਆਂ ਬੂਰੀਆਂ ਲੌਕ ਲੂਕ ਲਾ ਲਓ, ਠੀਕ ਹੈ ਨਾ?
ਓਕੇ।
ਇਹ ਸਮਝਾਉਂਦਾ ਹੈ।
ਸਿਆਣਾ ਬੰਦਾ ਉਹੀ ਥੋੜੀ ਬਣਾ ਕੇ ਲੈ ਕੇ ਗਏ ਸੀ।
ਅੱਜ ਘੁੰਮ ਫਿਰ ਕੇ ਮਾੜਾ ਮੋਟਾ ਬਲਦੇਵ ਨੂੰ ਜਹਾਜ਼ ਚੜ੍ਹਾ ਕੇ ਆਪਾਂ ਇੱਥੇ ਆ ਗਏ ਬਾਈ ਹੁਣਾਂ ਦੇ ਘਰ ਵੱਲ ਹੀ, ਤੇ ਅੱਜ ਇੱਥੇ ਹੀ ਰਵਾਂਗੇ। ਸਾਰਾ ਦਿਨ ਅੱਜ ਧੱਕੇ ਧੂੜੇ ਨਾਲ ਰਿਹਾ। ਸਾਊਦੀ ਅਰਬ ਦੇ ਵੀਜ਼ੇ ਬਾਰੇ ਆਪਣੇ ਮਿੱਤਰਾਂ ਬੇਲੀਆਂ ਨੂੰ ਜਾਣਕਾਰੀ ਲਈ ਹੈ, ਜਿਹੜੇ ਜਾਣਦੇ, ਜਿਹੜੇ ਮਾੜੇ ਮੋਟੇ ਬਾਹਰ ਅੰਦਰ ਜਾਂਦੇ ਆ, ਸਾਰਿਆਂ ਨੇ ਇਹੋ ਸਲਾਹ ਦਿੱਤੀ ਵੀ ਇੱਕ ਵਾਰੀ ਆਪਾਂ ਨੂੰ ਦੇਸ਼ ਜਾਣਾ ਪਊਗਾ। 2-3 ਦਿਨ ਮੈਂ ਇਹਨੂੰ ਘੁੰਮਦਾ ਦੁਬਈ ਦੇ ਇਹ ਰਹਿੰਦੀਆਂ ਥਾਵਾਂ ਨੂੰ, ਉਸ ਤੋਂ ਬਾਅਦ ਟਿਕਟ ਕਰਾ ਕੇ ਮੈਂ ਵੀ ਮੁੜੂੰਗਾ ਪੰਜਾਬ ਨੂੰ। ਫਿਰ ਲੋਹੜੀ ਤੋਂ ਬਾਅਦ ਅਸੀਂ ਦੋਵੇਂ ਜਣੇ ਇਕੱਠੇ ਆਵਾਂਗੇ, ਫਿਰ ਬਾਕੀ ਦਾ ਸਫ਼ਰ ਕਰਾਂਗੇ। ਫਿਲਹਾਲ ਅੱਜ ਇੱਥੋਂ ਦੀਆਂ ਥਾਵਾਂ ਜਿਹੜੀਆਂ ਦੇਖਣ ਵਾਲੀਆਂ, ਕੱਲ੍ਹ ਨੂੰ ਉਹਨਾਂ ਨੂੰ ਦੇਖਦੇ ਹਾਂ ਤੇ ਬਹੁਤ ਸਾਰੇ ਮਿੱਤਰ ਬੇਲੀਆਂ ਦੇ ਨੇੜੇ ਤੇੜੇ ਫੋਨ ਆਏ ਆ, ਉਹਨਾਂ ਨੂੰ ਮਿਲਦੇ ਹਾਂ ਆਪਾਂ। ਤੇ ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ, ਕੱਲ੍ਹ ਦੀ ਵੀਡੀਓ ਦੇ ਨਾਲ ਇੱਥੋਂ ਦੀਆਂ ਮੈਟਰੋ, ਬੱਸਾਂ, ਕਾਰਾਂ, ਜੀਪਾਂ, ਸਾਰੀਆਂ ਸਵਾਰੀਆਂ ਤੇ ਆਪਾਂ ਸਫ਼ਰ ਕਰਾਂਗੇ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਖਾਸ ਧੰਨਵਾਦ ਸਾਡੇ ਇਸ ਵੀਰ ਦਾ, ਜਸਪਾਲ, ਪਿੰਡ ਬਲਾਲਾ, ਦੋਰਾਹਾ, ਲੁਧਿਆਣਾ। ਠੀਕ ਹੈ ਵੀਰੇ।